ਵੀਰ ਜੀ, ਕੀ ਨਾਮ ਆਪਣਾ ਜੀ?
ਗੁਰਪ੍ਰੀਤ ਸਿੰਘ ਲਾਡੀ, ਪੰਜਵੜ।
ਕਿਹੜਾ ਪਿੰਡ ਹੈ ਜੀ? ਇੱਕ ਨਾ ਗਰੁੱਪਾਂ ਦੇ ਵਿੱਚ ਇੱਕ ਬੜੀ ਤੁਹਾਡੇ ਪੰਜਵੜ ਪਿੰਡ ਦੀ ਆਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਇੱਕ ਜਿਹੜਾ ਵਾ ਸ਼ਖਸ ਆ ਵਾ ਉਹ ਬੜੀ ਗਾਲੀ ਗਲੋਚ ਤੇ ਬੜੀ ਬਦਤਮੀਜ਼ੀ ਕਰ ਰਿਹਾ ਵਾ। ਕੀ ਮਾਮਲਾ ਹੈਗਾ ਸਾਰਾ ਜੀ?
ਉਹ ਮਾਮਲਾ ਅਸਲ ਨਾਲ ਜੀ ਅੱਜ ਤੋਂ ਤਿੰਨ ਕੁ ਦਿਨ ਪਹਿਲਾਂ ਇਹਨਾਂ ਇੱਕ ਪ੍ਰੈਸ ਕਾਰ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਇਹਨਾਂ ਨੇ ਸਾਡੇ ਕਿਰਦਾਰ ਦੇ ਵਿੱਚ ਕੁਝ ਗੱਲਾਂ ਕਹੀਆਂ ਸੀ। ਅਸੀਂ ਉਹਦੇ ਤੋਂ ਅਗਲੇ ਦਿਨ ਇੱਕ ਪ੍ਰੈਸ ਕਾਨਫਰੰਸ ਅਸੀਂ ਵੀ ਕੀਤੀ ਸੀ। ਉਹਦੇ ਵਿੱਚ ਜਦੋਂ ਲੋਕਾਂ ਦੇ ਸਾਹਮਣੇ ਸੱਚਾਈ ਆ ਗਈ, ਪਤਾ ਲੱਗਿਆ ਕਿ ਅਸਲ ਸੱਚਾਈ ਕੀ ਆ, ਕਿਰਦਾਰ ਕਿਹਦਾ ਕੀ ਆ ਤੇ ਕਿਹਦਾ ਕੀ ਆ। ਉਹਦੇ ਬੁਖਲਾਹਟ ਦੇ ਵਿੱਚ ਆਣ ਕੇ ਰਾਤ ਇਹਨਾਂ ਨੇ ਸ਼ਰਾਬ ਦੇ ਨਾਲ ਧੁੱਤ ਸੀ ਇਹ ਬਖਤਾਵਰ, ਇਹਦੇ ਪੈਰ ਲੱਗ ਨਹੀਂ ਰਹੇ ਤੇ ਪਹਿਲੋਂ ਦਿਨ ਇਹਨੇ ਗਲੀ ਦੇ ਵਿੱਚ ਗੁੰਡਾਗਰਦੀ ਕੀਤੀ, ਬਾਅਦ ਦੇ ਵਿੱਚ ਇਹਨੇ ਘਰੇ ਆਣ ਕੇ ਇੱਕ ਵਾਇਸ ਮੈਸੇਜ ਭੇਜ ਕੇ, ਜਿਹੜਾ ਇੱਕ ਗਰੁੱਪ ਆ ਪੰਜਵੜ ਦੇ ਵਿੱਚ ਚੱਲਣ ਡਿਆ, ਕੋਈ ਪੰਥ ਖਾਲਸਾ ਨਾਮ ਦਾ ਇੱਦਾਂ ਦਾ ਕੋਈ ਗਰੁੱਪ ਆ, ਉਹਦੇ ਵਿੱਚ ਸਾਡੇ ਖਿਲਾਫ ਇਹਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਆ, ਜੋ ਕਿ ਇਹਨਾਂ ਦੀ ਸ਼ਰੇਆਮ ਬੁਖਲਾਹਟ ਦਿਖ ਰਹੀ ਸੀ ਕਿ ਜੋ ਵੀ ਇਹਨੇ ਕੀਤਾ ਬੜੀ ਨਿੰਦਣਯੋਗ ਗੱਲ ਆ।
ਕੀ ਪ੍ਰੈਸ ਕਾਨਫਰੰਸ ਕੀ ਕੀ ਬੋਲੇ ਤੁਹਾਡੇ ਕੋਲ ਪ੍ਰੈਸ ਕਾਨਫਰੰਸ ਦੇ ਵਿੱਚ ਇਹ?
ਬੋਲਣਾ ਕੀ ਕੁਛ ਨਹੀਂ ਜੀ, ਕੋਈ ਪਿੰਡ ਦੇ ਵੈਸੇ ਹੀ ਮਸਲੇ ਸੀ, ਉਹਨਾਂ ਦੇ ਵਿੱਚ ਕੁਝ ਜੋ ਵੀ ਬੋਲੇ ਸੱਚਾਈ ਤਾਂ ਕੁਛ ਨਹੀਂ ਹੈਗੀ, ਪਰ ਇਹਨਾਂ ਨੂੰ ਉਹ ਚੀਜ਼ ਬਰਦਾਸ਼ਤ ਨਹੀਂ ਆ। ਪਹਿਲੋਂ ਇਹਨਾਂ ਨੇ ਪੰਦਰਾਂ ਵੀਹ ਸਾਲ ਗੁੰਡਾਗਰਦੀ ਕੀਤੀ ਸੀ, ਹੁਣ ਇਹ ਅਰਮਾਨ ਨਾਲ ਘਰ 'ਚ ਬੈਠੇ ਆ ਚੁੱਪ ਚਾਂਤ, ਇਹਨਾਂ ਦੀ ਕੋਈ ਵੀ ਹੈ ਨਹੀਂ ਪੁੱਛਗਿੱਛ, ਕੋਈ ਪਿੰਡ ਵਾਲਾ ਇਹਨਾਂ ਨੂੰ ਮੂੰਹ ਨਹੀਂ ਲਾ ਰਿਹਾ, ਤੇ ਉੱਥੇ ਬੁਖਲਾਹਟ 'ਚ ਆਣ ਕੇ ਹੁਣ ਰਾਤ ਨੂੰ ਪੀ ਕੇ ਲਾਹਣ ਤੇ ਬਕਵਾਸਬਾਜ਼ੀ ਕਰਦੇ ਲੋਕਾਂ ਦੇ ਨਾਲ।
ਤੁਸੀਂ ਇਸ ਸੰਬੰਧ ਵਿੱਚ ਕਿਸੇ ਪੁਲਿਸ ਨੂੰ ਜਾਂ ਥਾਣੇ ਦੇ ਵਿੱਚ ਕੋਈ ਕੰਪਲੇਂਟ ਕੀਤੀ ਹੈ?
ਬਿਲਕੁਲ ਜੀ, ਅਸੀਂ ਐਸ ਐਚ ਓ ਝਬਾਲ ਨੂੰ ਕੰਪਲੇਂਟ ਕੀਤੀ ਸੀ। ਉਹਨਾਂ ਨੇ ਰਾਤੀ ਇਸ ਬੰਦੇ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਆ।
ਤੇ ਕੀ ਅੱਗੇ ਹੁਣ ਅਗਲੀ ਕਾਰਵਾਈ ਜਾਰੀ ਹੈ ਪੁਲਿਸ ਦੀ?
ਅਗਲੀ ਕਾਰਵਾਈ ਇਹੀ ਆ ਕਿ ਅਸੀਂ ਡੀ ਐਸ ਪੀ ਸਾਹਿਬ ਨੂੰ ਵੀ ਮਿਲੇ ਸੀ, ਉੱਚ ਅਧਿਕਾਰੀਆਂ ਦੇ ਸਾਰਿਆਂ ਦੇ ਧਿਆਨ ਵਿੱਚ ਲਿਆਂਦੀ ਆ ਕਿ ਬੰਦੇ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ, ਇਹ ਅਜੇ ਵੀ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਵਾ।
ਹਮ, ਧਮਕੀਆਂ ਵਗੈਰਾ ਤੁਹਾਨੂੰ ਪਈ ਜੀ?
ਧਮਕੀਆਂ ਤੇ ਚਲੋ ਲੋਕਾਂ ਤੱਕ ਮੈਸੇਜ ਪਹੁੰਚਾਉਣ ਡਿਆ, ਮੈਂ ਐਂ ਕਰ ਦੂੰ, ਉਹ ਕਰ ਦੂੰ, ਘਰਾਂ 'ਚੋਂ ਧੂ ਧੂ ਕੇ ਲਿਆਉਂਗਾ। ਜੇ ਇੰਨੀ ਕਰਤੂਤ ਹੁੰਦੀ ਤੇ ਸਾਡੇ ਨਾਲ ਸਿੱਧੀ ਗੱਲ ਕਰ ਲੈਂਦਾ। ਇਹ ਤੇ ਜਿਹੜੀਆਂ ਫੋਨ ਦੀਆਂ ਪੈਗ ਲਾ ਕੇ ਬੋਲਣਾ ਵਾ, ਜੋ ਇਹ ਬੋਲਿਆ ਵਾ, ਇਹਦੇ ਘਰ ਵੀ ਪਰਿਵਾਰ, ਇਹਦੀਆਂ ਤਿੰਨ ਸਿਸਟਰਾਂ ਵਾ, ਮਾਤਾ ਵਾ, ਮਿਸਿਜ ਆ, ਚਲੋ ਇਹਦੀ ਵੀ ਬੱਚੀ ਸਾਡੀ ਵੀ ਕੁਝ ਉਹ ਲੱਗਦੀ ਆ, ਜੋ ਕੀਤਾ ਬੜੀ ਨਿੰਦਣਯੋਗ ਗੱਲ ਆ।
ਕੀ ਮੰਗ ਕਰਦੇ ਤੁਸੀਂ ਹੁਣ ਪ੍ਰਸ਼ਾਸਨ ਤੋਂ?
ਮੰਗ ਤਾਂ ਅਸੀਂ ਪ੍ਰਸ਼ਾਸਨ ਕੋਲ ਇਹੀ ਕਰਦੇ ਕਿ ਬੰਦੇ ਦੀ ਗ੍ਰਿਫਤਾਰ ਹੋਣਾ ਚਾਹੀਦਾ ਏ।
ਜੇ ਤੁਹਾਡਾ ਕੋਈ ਭਵਿੱਖ 'ਚ ਜਾਨੀ ਮਾਲੀ ਨੁਕਸਾਨ ਹੁੰਦਾ ਵਾ ਤਾਂ?
ਬਿਲਕੁਲ ਜੀ, ਇਹ ਬੰਦੇ ਨੇ ਸ਼ਰੇਆਮ ਧਮਕੀਆਂ ਦਿੱਤੀਆਂ। ਜਿਹੜਾ ਹੁਣ ਬੰਦਾ ਧਮਕੀਆਂ ਦੇਣ ਡਿਆ ਕਿ ਅਸੀਂ ਘਰੋਂ ਚੁੱਕ ਚੁੱਕ ਕੇ ਲਿਆਵਾਂਗੇ, ਯਾਰ ਇਹ ਕੋਈ ਤਾਲੀਬਾਨ ਥੋੜ੍ਹਾ ਹੈਗਾ ਕਿ ਇਹਨਾਂ ਦਾ ਹੀ ਰਾਜ ਆ। ਇਹ ਜੋ ਵੀ ਕੀਤਾ ਇਹਨੇ, ਜੇ ਕੋਈ ਕੱਲ੍ਹ ਨੂੰ ਸਾਡਾ ਨੁਕਸਾਨ ਹੁੰਦਾ ਵਾ, ਇਹ ਤਿੰਨ ਚਾਰ ਬੰਦੇ ਜ਼ਿੰਮੇਵਾਰ ਹੋਣਗੇ।
ਬੋਲੇਗੇ, ਕੀ ਇਹ ਮਾਮਲਾ ਹੈਗਾ ਸਾਰਾ ਜੀ?
ਮਾਮਲਾ ਉਹੀ ਜਿਵੇਂ ਕਿ ਗੁਰਪ੍ਰੀਤ ਸਿੰਘ ਲਾਡੀ ਨੇ ਪਹਿਲਾਂ ਹੀ ਦੱਸਤਾ ਕਿ ਤਿੰਨ ਚਾਰ ਦਿਨ ਪਹਿਲਾਂ ਇਹਨਾਂ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ 'ਚ ਵੀ ਇਹ ਝੂਠੇ ਸੀ। ਜਿਹੜੇ ਇਹਨਾਂ ਨੇ ਪੋਸਟਰ ਪਾੜੇ ਉਹਦੇ 'ਚ ਇਹ ਬਕਾਇਦਾ ਦੋਸ਼ੀ ਪਾਏ ਗਏ। ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਲਟਾ ਹੀ ਪ੍ਰੈਸ ਕਾਨਫਰੰਸ ਰਾਹੀਂ ਇਹਨਾਂ ਦਾ ਜਵਾਬ ਦਿੱਤਾ। ਉਹਦੇ ਤੋਂ ਇਹਨਾਂ ਬੁਖਲਾ ਕੇ ਗਲੀ 'ਚ ਗੁੰਡਾਗਰਦੀ ਦਾ ਸ਼ਰੇਆਮ ਨੰਗਾ ਨਾਚ ਕਰਕੇ ਗਏ ਆ। ਫਿਰ ਉਸ ਤੋਂ ਬਾਅਦ 'ਚ ਜਾ ਕੇ ਆਪਣੇ ਘਰ 'ਚ ਵੋਇਸ ਮੈਸੇਜ ਰਾਹੀਂ ਪਿੰਡ ਦੇ ਗਰੁੱਪ 'ਚ, ਜਿ 'ਚ ਦੋ ਢਾਈ ਸੌ ਜਣਾ ਤਕਰੀਬਨ ਐਡ ਆ ਪਿੰਡ ਦਾ, ਉਹਦੇ 'ਚ ਅਸੀਂ ਨਹੀਂ ਹੈਗੇ, ਅਤੇ ਜਿਹਦੇ ਵਿੱਚ ਇਹਨੇ ਜਾ ਕੇ ਕੋਈ ਇਹਨੇ ਸ਼ਬਦ ਜਿਹੜਾ ਨਹੀਂ ਰਹਿ ਗਿਆ ਨਾ ਬੋਲਿਆ ਹੋਵੇ। ਇਹ ਚੀਜ਼ਾਂ ਨਾਲ ਇਹ ਕੀ ਸਾਬਤ ਕਰਨਾ ਚਾਹੁੰਦੇ ਆ? ਜੇ ਇਹਨਾਂ ਦੇ ਮਨ 'ਚ ਕੋਈ ਰੰਜਿਸ਼ ਆ, ਸਾਡੇ ਨਾਲ ਬਹਿ ਜਾਣ, ਗੁਰਦੁਆਰੇ ਬਹਿ ਜਾਣ, ਜਿੱਥੇ ਮਰਜ਼ੀ ਓਪਨ ਡਿਬੇਟ ਕਰ ਲੈਣ। ਜਿਹੜਾ ਇਹਨਾਂ ਤੋਂ ਹੈਗਾ ਉਹ ਲੈ ਆਉਣ, ਜੇ ਉਹ ਸਾਡੇ ਤੋਂ ਹੈਗਾ ਇਹਨਾਂ ਦੇ ਖਿਲਾਫ ਅਸੀਂ ਲੈ ਆਵਾਂਗੇ। ਇਹ ਗਰੁੱਪ 'ਚ ਪਾ ਕੇ ਇਹ ਚੀਜ਼ਾਂ ਦੇ ਨਾਲ ਇਹਨਾਂ ਦੇ ਕਿਰਦਾਰ ਉੱਚੇ ਨਹੀਂ ਹੋ ਜਾਣਗੇ। ਜਿਹੜੇ ਇਹਨਾਂ ਦੇ ਕਿਰਦਾਰ ਪਿੰਡ 'ਚ ਹੈਗੇ ਆ, ਉਹ ਕਿਰਦਾਰ ਸਗੋਂ ਇਹਨਾਂ ਦੇ ਡਾਊਨ ਅੱਜ ਦੀ ਡੇਟ 'ਚ ਚਲੇ ਗਏ ਆ। ਨਸ਼ੇ ਦੇ ਤੋਂ ਨਸ਼ੇ ਦੇ ਵਿੱਚ ਇਹ ਰੱਜਿਆ, ਨਸ਼ੇ ਨਾਲ ਪਤਾ ਹੀ ਨਹੀਂ ਇਹਨੂੰ ਮੈਂ ਕੀ ਬੋਲੀ ਜਾਂਦਾ, ਇਹਨੂੰ ਕੀ ਨਹੀਂ ਬੋਲੀ ਜਾਂਦਾ।
ਕੌਣ ਸੀ ਬੰਦਾ ਜਿਹੜਾ ਨਸ਼ੇ ਤੋਂ ਤੁਹਾਡੇ ਘਰ ਤੱਕ ਵੀ ਪਹੁੰਚ ਕੀਤੀ ਉਹਨੇ, ਘਰ ਦੇ ਬਾਹਰ ਵੀ ਆਇਆ?
ਬਿਲਕੁਲ, ਇਹ ਗਲੀ 'ਚ ਆ ਕੇ ਗਾਲਾਂ ਕੱਢ ਕੇ ਗੁੰਡਾਗਰਦੀ ਸ਼ਰੇਆਮ ਕਰਕੇ ਗਏ। ਅਸੀਂ ਘਰੇ ਨਹੀਂ ਹੈਗੇ ਅਤੇ ਜਦੋਂ ਅਸੀਂ ਘਰੇ ਆਉਂਦੇ ਹਾਂ ਸਾਨੂੰ ਪਤਾ ਲੱਗਦਾ ਕਿ ਇਹ ਕੁਛ ਹੋਇਆ ਹੈ। ਅਤੇ ਉਸ ਤੋਂ ਬਾਅਦ 'ਚ ਸਾਢੇ ਨੌ ਵਜੇ ਗਰੁੱਪ 'ਚ ਵੋਇਸ ਮੈਸੇਜ ਕਰਦਾ ਕਿ ਮੈਂ ਲਲਕਾਰੇ, ਮੈਂ ਇਹਨਾਂ ਨੂੰ ਗਾਲਾਂ ਕੱਢੀਆਂ, ਮੈਂ ਇੱਥੇ ਖਲੋਤਾ, ਆ ਜਾਓ, ਵੇਖ ਲਓ, ਇਹ ਕਰ ਲਓ, ਉਹ ਕਰ ਲਓ। ਇਹ ਚੀਜ਼ ਨਾਲ ਕੀ ਸਾਬਤ ਕਰਨਾ, ਕੀ ਪਿੰਡ ਨੂੰ ਇਹ ਸਿੱਖਿਆ ਦੇਣੀ ਚਾਹੁੰਦੇ ਆ? ਇਹ ਪਿੰਡ ਨੂੰ ਕਿਹੜੇ ਰਾਹ ਵੱਲ ਤੋਰਨ ਦੇ ਆ? ਇਹਨਾਂ ਨੂੰ ਥੋੜ੍ਹੀ ਬਹੁਤੀ ਆਪਣੀ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਕਿ ਇਹ ਚੀਜ਼ਾਂ ਨਾਲ ਸਿਆਣੇ ਬਿਆਣੇ ਹੈਗੇ ਆ, ਕੋਈ ਆਪਾਂ ਕਹਿ ਦਈਏ ਵੀਹ ਬਾਈ ਸਾਲ ਦਾ ਮੁੰਡਾ ਇਹ ਕਰਦਾ ਚੰਗਾ ਲੱਗਦਾ ਕਿ ਖੂਨ ਗਰਮ ਆ, ਇਹ ਕਿੱਧਰ ਨੂੰ ਪਿੰਡ ਨੂੰ ਤੋਰਨ ਦਾ ਆ?
ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਉਹ ਬੰਦਾ ਜੀ ਪਤਾ ਲੱਗੇ?
ਇਹ ਅਕਾਲੀ ਦਲ ਪਾਰਟੀ ਨਾਲ ਇਹ ਸ਼ਰੇਆਮ ਪਹਿਲਾਂ ਗੁੰਡਾ।
ਇਹ ਸ਼ਹਿਬਾਜ਼ ਸਿੰਘ ਨਾ ਪੁੱਤਰ ਨਵਰਾਜ ਸਿੰਘ ਵੱਲੋਂ ਇਹ ਪਰਚਾ ਦਰਜ ਹੋਇਆ ਬਖਤਾਵਰ ਸਿੰਘ ਪੁੱਤਰ ਮਨਿੰਦਰ ਮਨਿੰਦਰ ਸਿੰਘ ਤੇ ਜੀ। ਠੀਕ ਹੈ ਜੀ। ਇਹ ਕਹਿੰਦੇ ਕਿ ਮਨਿੰਦਰ ਸਿੰਘ ਨੇ ਆ ਕੇ ਨਾ ਉਹਨਾਂ ਦੇ ਘਰ ਦੇ ਬਾਹਰ ਕਿਤੇ ਇਹਨਾਂ ਨੂੰ ਗਾਲ ਮੰਦਾ ਕੀਤਾ ਕੱਲ੍ਹ। ਇਹਦੀ ਵੀਡੀਓ ਵਾਡੀਓ ਲਿਆ ਕੇ ਰਿਕਾਰਡਿੰਗ ਅਫਸਰਾਂ ਨੂੰ ਦਿੱਤੀ ਆ, ਉਹਦੇ ਮੁਤਾਬਕ ਇਹ ਪਰਚਾ ਦਰਜ ਹੋਇਆ ਵਾ। ਧਾਰਾ ਇਹਦੀ ਮੁਕੱਦਮਾ ਨੰਬਰ ਹੈਗਾ ਉਣਹੱਤਰ ਚਾਰ ਸੌ ਇਕਵੰਜਾ ਪੰਜ ਸੌ ਨੌ ਤੇ ਚਾਰ ਸੌ ਨੜਿਨਵੇਂ ਪੰਜ ਸੌ ਛੇ ਆਈ ਪੀ ਸੀ।
ਵਜ੍ਹਾ ਰੰਜਿਸ਼ ਕੀ ਪਤਾ ਲੱਗੀ ਵੀ ਵਜ੍ਹਾ ਰੰਜਿਸ਼ ਕੀ ਹੈ ਇਹਨਾਂ ਦੀ?
ਇਹਨਾਂ ਦੀ ਕੋਈ ਆਪਣੀ ਪਾਰਟੀ ਬਾਜੀ ਦਾ ਹੀ ਮਸਲਾ ਵਾ, ਕੋਈ ਵਜ੍ਹਾ ਰੰਜਿਸ਼ ਆਹੋ ਪੁਰਾਣੀ ਰੰਜਿਸ਼, ਉਹ ਅਕਾਲੀ ਪਾਰਟੀ ਦਾ ਵਾ ਤੇ ਆਪ ਵਾਲਿਆਂ ਦੀ।
ਪੁਰਾਣੀ ਪੁਰਾਣੀ ਰੰਜਿਸ਼ਾਂ ਦਾ ਹੈਗਾ। ਤੇ ਕੋਈ ਗ੍ਰਿਫਤਾਰੀ ਕੋਈ ਹੋਈ ਕਿਸੇ ਦੀ ਕਿ ਨਹੀਂ?
ਗ੍ਰਿਫਤਾਰੀ ਅਜੇ ਕਿਸੇ ਦੀ ਨਹੀਂ ਹੋਈ ਹੈ ਤੇ ਆਪਣਾ ਤਫਤੀਸ਼ ਮੁਕੰਮਲ ਕਰ ਰਹੇ ਹਾਂ।
ਛਾਪੇਮਾਰੀ ਜਾਰੀ ਹੈ?
ਹਾਂ, ਛਾਪੇਮਾਰੀ ਜਾਰੀ ਹੈ।